ਜੇਕਰ ਚੀਨ ਤਾਈਵਾਨ ਦੇ ਉੱਤੇ ਹਮਲਾ ਕਰਦਾ ਆ, ਕੀ USA ਵਾਲੇ ਆਪਣੀ ਜਿਹੜੀ ਆਰਮੀ ਹੈਗੀ ਆ ਉਹ ਤਾਈਵਾਨ ਭੇਜਣਗੇ? ਇਹ ਤਾਂ ਬਿਲਕੁਲ ਤੈਅ ਆ ਕਿ ਚੀਨ ਵਾਲੇ ਤਾਈਵਾਨ ਦੇ ਉੱਤੇ ਅੱਜ ਨਹੀਂ ਤਾਂ ਕੱਲ ਨੂੰ ਉੱਥੇ ਹਮਲਾ ਤਾਂ ਉਹ ਕਰਨਗੇ ਹੀ। ਚੀਨ ਵਾਲੇ ਤਾਈਵਾਨ ਦੇ ਕੰਢੇ ਦੇ ਉੱਤੇ ਫੌਜੀ ਮਸ਼ਕਾਂ ਅਕਸਰ ਕਰਦੇ ਰਹਿੰਦੇ ਆ। ਤਾਈਵਾਨ ਦਾ ਜਿਹੜਾ ਏਅਰ ਸਪੇਸ ਆ, ਉਹਨੂੰ ਤਾਂ ਚਾਈਨਾ ਵਾਲੇ ਆਪਣਾ ਹੀ ਮੰਨਦੇ ਆ। ਸੋ ਇਸੇ ਹੀ ਤਰ੍ਹਾਂ ਕਿਸੇ ਵੇਲੇ ਫੌਜੀ ਰਿਹਰਸਲਸ ਉੱਥੇ ਕਰਦੇ ਕਰਦੇ ਉਹ ਅਟੈਕ ਕਰ ਸਕਦੇ ਆ ਤੇ ਕਰੂਗੇ ਵੀ। ਜੇਕਰ ਉਹਨਾਂ ਨੇ ਕੀਤਾ, ਕੀ ਅਮਰੀਕਾ ਆਪਣੀਆਂ ਫੌਜਾਂ ਉੱਥੇ ਭੇਜੂਗਾ? ਜਿੱਦਾਂ ਕਿ USA ਵਾਲੇ ਅਕਸਰ ਕਹਿੰਦੇ ਰਹਿੰਦੇ ਆ ਕਿ ਜੇ ਚੀਨ ਨੇ ਤਾਈਵਾਨ ਤੇ ਹਮਲਾ ਕੀਤਾ ਤਾਂ ਉਹਨੂੰ USA ਦੇ ਉੱਤੇ ਹਮਲਾ ਸਮਝਿਆ ਜਾਊਗਾ। ਚਾਈਨਾ ਤੇ ਤਾਈਵਾਨ ਦਾ ਜਿਹੜਾ ਇਹ ਕਲੇਸ਼ ਆ, ਝਗੜਾ ਇਹ ਉਹ ਅਸਲ ਦੇ ਵਿੱਚ ਹੈ ਕੀ? ਕੀ ਅਮਰੀਕਾ ਵਾਲੇ ਤਾਈਵਾਨ ਦੇ ਲਈ ਆਪਣੀਆਂ ਫੌਜਾਂ ਉੱਥੇ ਭੇਜਣਗੇ ਜੇਕਰ ਚੀਨ ਨੇ ਉੱਥੇ ਹਮਲਾ ਕੀਤਾ? ਇਹ ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਗੱਲਬਾਤ ਕਰਦੇ ਆ, ਆਜੋ। ਤਾਈਵਾਨ ਤੇ ਚੀਨ ਦਾ ਜਿਹੜਾ ਇਹ ਕਲੇਸ਼ ਆ, ਇਹਦੀ ਹਿਸਟਰੀ ਕੀ ਆ, ਪਹਿਲਾਂ ਉਹ ਜਾਣਦੇ ਆ। ਚੀਨ ਹਮੇਸ਼ਾ ਤੋਂ ਹੀ ਇਹ ਤਾਈਵਾਨ ਨੂੰ ਆਪਣਾ ਹਿੱਸਾ ਸਮਝਦਾ ਰਿਹਾ। ਤਾਈਵਾਨ ਇੱਕ ਛੋਟਾ ਜਿਹਾ ਟਾਪੂ ਹੈਗਾ। ਜੇਕਰ ਗੱਲ ਕੀਤੀ ਜਾਵੇ ਤਾਂ ਚਾਈਨਾ ਤੋਂ ਇਹਦੀ ਜੇਕਰ ਦੂਰੀ ਜਿਹੜੀ ਹੈਗੀ ਆ, ਉਹ 100 ਕਿਲੋਮੀਟਰ ਤੋਂ ਲੈ ਕੇ 120 ਕਿਲੋਮੀਟਰ ਦੇ ਵਿੱਚ ਹੈਗੀ ਆ। ਸੋ 17ਵੀਂ ਸਦੀ ਦੇ ਵਿੱਚ ਜਦੋਂ ਚੀਨ ਦੇ ਵਿੱਚ ਰਾਜਿਆਂ ਦਾ ਰਾਜ ਸੀਗਾ, ਕਿੰਗ ਰਾਜਵੰਸ਼, ਉਹ ਵਾਲਿਆਂ ਦਾ ਰਾਜ ਜਿਹੜਾ ਤਾਈਵਾਨ ਦੇ ਉੱਤੇ ਵੀ ਉਹਦਾ ਰਾਜ ਹੁੰਦਾ ਸੀਗਾ। ਸੋ ਇਸ ਲਈ ਇਹਨੂੰ ਹਿਸਟਰੀ ਦਾ ਹਿੱਸਾ ਮੰਨਦੇ ਆ ਚੀਨ ਵਾਲੇ ਕਿ ਪਹਿਲਾਂ ਤੋਂ ਹੀ ਸਾਡੇ ਰਾਜੇ ਇੱਥੇ ਰਾਜ ਕਰਦੇ ਰਹੇ ਆ। ਪਰ 1895 ਈਸਵੀ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ, ਇਹ ਚੀਨ ਦੀ ਜਾਪਾਨ ਦੇ ਨਾਲ ਪਹਿਲੀ ਲੜਾਈ ਲੱਗੀ ਸੀਗੀ, ਉਹਦੇ ਵਿੱਚ ਜਿਹੜਾ ਤਾਈਵਾਨ ਸੀਗਾ ਉਹ ਜਾਪਾਨ ਵਾਲਿਆਂ ਨੇ ਜਿੱਤ ਲਿਆ ਸੀਗਾ, ਇਹਦੇ ਤੇ ਕਬਜ਼ਾ ਕਰ ਲਿਆ ਸੀਗਾ। ਪਰ 1945 ਦੇ ਵਿੱਚ ਜਦੋਂ ਸੈਕੰਡ ਵਰਲਡ ਵਾਰ ਦੇ ਸਮੇਂ ਨਾਗਾਸਾਕੀ, ਹੀਰੋਸ਼ੀਮਾ ਤੇ ਇਹ ਅਮਰੀਕਾ ਵਾਲਿਆਂ ਨੇ ਬੰਬ ਸਿੱਟੇ ਸੀਗੇ, ਜਿਹਦੇ ਵਿੱਚ ਜਾਪਾਨ ਦੀ ਹਾਰ ਹੋਈ ਸੀ, ਬਹੁਤ ਨੁਕਸਾਨ ਹੋਇਆ ਸੀਗਾ, ਤਾਂ ਇਹ ਜਿਹੜਾ ਤਾਈਵਾਨ ਤੋਂ ਵੀ ਉਹਨਾਂ ਨੇ ਜਿਹੜਾ ਆਪਣਾ ਅਧਿਕਾਰ ਸੀਗਾ ਵਾਪਸ ਲੈ ਲਿਆ ਤੇ ਇਹਦੇ ਤੇ ਫਿਰ 1945 ਵਿੱਚ ਚਾਈਨਾ ਦਾ ਅਧਿਕਾਰ ਹੋ ਗਿਆ ਸੀ ਇਹ ਤਾਈਵਾਨ ਦੇ ਉੱਤੇ। ਉਦੋਂ ਜਿਹੜੀਆਂ ਰਾਸ਼ਟਰਵਾਦੀ ਪਾਰਟੀਆਂ ਸੀਗੀਆਂ ਤੇ ਅੱਜ ਕੱਲ ਦੀ ਜਿਹੜੀ ਉੱਥੇ ਇਹ ਕਮਿਊਨਿਸਟ ਪਾਰਟੀ ਆ, ਕਾਮਰੇਡ ਪਾਰਟੀ ਹੈਗੀ ਆ, ਉਹਨਾਂ ਦਾ ਆਪਸੀ ਕਲੇਸ਼ ਇੱਥੇ ਸ਼ੁਰੂ ਹੋ ਗਿਆ, ਗ੍ਰਹਿ ਯੁੱਧ ਸ਼ੁਰੂ ਹੋ ਗਿਆ ਚਾਈਨਾ ਦੇ ਵਿੱਚ। ਇਸ ਲਈ ਉਹ ਤਾਈਵਾਨ ਤੋਂ ਜਿੱਦਾਂ ਆਪਣਾ ਇਹ ਸਾਰਾ ਧਿਆਨ ਛੱਡ ਕੇ ਇੱਥੇ ਜਿਹੜਾ ਵਿੱਚ ਚੀਨ ਦੇ ਚੱਲ ਰਿਹਾ ਸੀਗਾ ਇਹ ਗ੍ਰਹਿ ਯੁੱਧ, ਉੱਧਰ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਸੋ ਇਹ ਜਿਹੜਾ ਗ੍ਰਹਿ ਯੁੱਧ ਸੀਗਾ ਚੀਨ ਦੇ ਵਿੱਚ ਚੱਲਦਾ, ਉਹਦੇ ਵਿੱਚ ਜਿਹੜੀ ਕਮਿਊਨਿਸਟ ਪਾਰਟੀ ਸੀਗੀ, ਇਹ ਜਿਹਦਾ ਅੱਜ ਵੀ ਰਾਜ ਹੈਗਾ, ਜਿਹੜਾ ਰਾਸ਼ਟਰਪਤੀ ਉੱਥੇ ਹੈਗਾ, ਉਹਨਾਂ ਦਾ ਰਾਜ ਹੋ ਗਿਆ। ਸੋ 1949 ਦੇ ਵਿੱਚ ਜਿਹੜੇ ਇੱਥੇ ਰਾਸ਼ਟਰਵਾਦੀ ਸੀਗੇ, ਜਿਨ੍ਹਾਂ ਨੂੰ ਹਰਾਤਾ ਇਹਨਾਂ ਕਾਮਰੇਡ ਪਾਰਟੀ ਵਾਲਿਆਂ ਨੇ, ਉਹ ਭੱਜ ਕੇ ਤਾਈਵਾਨ ਆ ਗਏ। ਜਿਹੜੇ ਰਾਸ਼ਟਰਵਾਦੀ ਨੇਤਾ ਸੀਗੇ, ਇਹਨਾਂ ਨੇ ਹੀ ਇੱਥੇ ਆ ਕੇ ਜਾਣੀ ਕਿ ਤਾਈਵਾਨ ਦੇ ਉੱਤੇ ਆਪਣਾ ਇਹ ਰਾਜ ਸਥਾਪਿਤ ਕਰ ਲਿਆ ਤੇ ਇਹ ਇੱਥੇ ਰਾਜ ਕਰਨ ਲੱਗ ਪਏ। ਸੋ ਇੱਥੇ ਪਹਿਲਾਂ ਤਾਂ ਇਹ ਜਿਹੜੇ ਰਾਸ਼ਟਰਵਾਦੀ ਨੇਤਾ ਸੀਗੇ ਉਹ ਹੀ ਰਾਜ ਕਰਦੇ ਰਹੇ, ਪਰ 1996 ਤੋਂ ਬਾਅਦ ਇੱਥੇ ਤਾਈਵਾਨ ਦੇ ਵਿੱਚ ਵੋਟਾਂ ਪਈਆਂ ਤੇ ਉੱਥੇ ਜਿੱਦਾਂ ਲੋਕਤੰਤਰੀ ਸਰਕਾਰ ਬਣੀ ਹੈਗੀ ਆ। ਚਾਈਨਾ ਦੇ ਵਿੱਚ ਡਿਕਟੇਟਰਸ਼ਿਪ ਹੈਗੀ ਆ, ਇੱਕ ਹੀ ਪਾਰਟੀ ਦਾ ਰਾਜ ਆ, ਕਮਿਊਨਿਸਟ ਪਾਰਟੀ ਜਿਹੜੀ ਹੈਗੀ ਆ, ਪਰ ਇੱਥੇ ਹੁਣ ਜਾਣੀ ਕਿ ਵੋਟਾਂ ਪੈਣ ਲੱਗ ਪਈਆਂ ਤਾਈਵਾਨ ਦੇ ਵਿੱਚ ਤੇ ਇੱਥੇ ਲੋਕਤੰਤਰ ਜਾਣੀ ਕਿ ਸਥਾਪਿਤ ਕਰ ਦਿੱਤਾ ਗਿਆ।
ਪਰ ਇਹ ਜਿਹੜਾ ਤਾਈਵਾਨ ਹੈਗਾ, ਇਹਨੂੰ ਲਗਭਗ ਦੇਸ਼ਾਂ ਦੀ ਗਿਣਤੀ ਦੇ ਵਿੱਚ ਨਹੀਂ ਮੰਨਿਆ ਜਾਂਦਾ। ਹਾਲੇ ਵੀ ਇਹਨੂੰ ਜਾਣੀ ਕਿ ਚਾਈਨਾ ਦਾ ਹੀ ਹਿੱਸਾ ਮੰਨਿਆ ਜਾਂਦਾ। ਜੇ ਮੈਂ ਕਹਿ ਦਾਂ ਤਾਂ ਸਿਰਫ 12 ਤੋਂ 13 ਦੇਸ਼ ਹੈਗੇ ਆ ਜਿਹੜੇ ਇਹ ਟੋਟਲ ਦੁਨੀਆ ਦੇ ਦੇਸ਼ ਹੈਗੇ ਆ, ਜਿਹੜੇ ਤਾਈਵਾਨ ਨੂੰ ਇੱਕ ਅਲੱਗ ਦੇਸ਼ ਵਜੋਂ ਮਾਨਤਾ ਦਿੰਦੇ ਆ। ਇੰਡੀਆ ਵੀ ਇਹਨੂੰ ਇੱਕ ਅਲੱਗ ਦੇਸ਼ ਵਜੋਂ ਜਾਣੀ ਨਹੀਂ ਦਿੰਦਾ ਹੈਗਾ। ਇਸ ਲਈ ਚਾਈਨਾ ਇਹ ਬਾਰ-ਬਾਰ ਬੋਲਦਾ ਰਹਿੰਦਾ ਕਿ ਤਾਈਵਾਨ ਜਿਹੜਾ ਇਹ ਸਾਡਾ ਆਪਣਾ ਹੀ ਆ, ਇਹਨੂੰ ਆਪਣੇ ਦੇ ਵਿੱਚ ਮਿਲਾ ਸਕਦੇ ਆ, ਚਾਹੇ ਸ਼ਾਂਤੀ ਵਾਰਤਾ ਤਰੀਕੇ ਨਾਲ, ਚਾਹੇ ਇਹਦੇ ਤੇ ਹਮਲਾ ਕਰਕੇ, ਧੱਕਾ ਕਰਕੇ ਮਿਲਾ ਸਕਦੇ ਆ। ਜੇ ਗੱਲ ਕੀਤੀ ਜਾਵੇ ਤਾਈਵਾਨ ਦੀ ਆਬਾਦੀ ਦੀ ਤਾਂ ਇੱਥੇ ਲਗਭਗ 2.3 ਕਰੋੜ ਦੇ ਲਗਭਗ ਲੋਕ ਰਹਿੰਦੇ ਆ, 23 ਮਿਲੀਅਨ ਲੋਕ ਇੱਥੇ ਰਹਿੰਦੇ ਆ। ਜਾਣ ਬੁੱਝ ਕੇ ਚਾਈਨਾ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਇਹ ਤਾਈਵਾਨ ਦੇ ਵਿੱਚ ਸੈਟਲਡ ਕਰ ਰਿਹਾ। ਜਿਹੜੇ ਉੱਥੋਂ ਦੇ ਜੱਦੀ ਲੋਕ ਹੈਗੇ ਆ, ਯਾਨੀ ਕਿ ਮੂਲ ਨਿਵਾਸੀ ਲੋਕ ਹੈਗੇ ਆ ਤਾਈਵਾਨ ਦੇ, ਉਹ 70% ਉਹ ਹਾਲੇ ਵੀ ਉੱਥੇ ਹੈਗੇ ਆ, ਪਰ ਜ਼ਿਆਦਾਤਰ ਲੋਕ ਜਿਹੜੇ ਹੁਣ ਮਤਲਬ ਕਿ ਚਾਈਨਾ ਦੁਆਰਾ ਉੱਥੇ ਜਾਣੀ ਕਿ ਇੱਕ ਤਰ੍ਹਾਂ ਨਾਲ ਪਲਾਂਟ ਕੀਤੇ ਜਾਂਦੇ ਆ। ਸੋ ਇਸ ਲਈ ਜਿਹੜੇ ਉੱਥੋਂ ਦੇ ਲੋਕਾਂ ਦੀ ਇਹ ਸੋਚਣ ਦਾ ਤਰੀਕਾ ਵੀ ਹੈਗਾ, ਉਹ ਕਈਆਂ ਦਾ ਜ਼ਿਆਦਾਤਰ ਚਾਈਨਾ ਪੱਖੀ ਹੈਗਾ। ਇੱਕ ਸਰਵੇ ਹੋਇਆ ਸੀਗਾ ਜਿੱਥੇ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਜਿਹੜੇ ਚਾਈਨਾ ਵਾਲੇ ਹੀ ਮੰਨਦੇ ਆ। ਇੱਥੋਂ ਤੱਕ ਕਿ ਇਹ 30 ਤੋਂ ਲੈ ਕੇ 40% ਲੋਕ ਜਿਹੜੇ ਆਪਣੇ ਆਪ ਨੂੰ ਇਹ ਚੀਨੀ ਵੀ ਮੰਨਦੇ ਆ ਤੇ ਉਹ ਤਾਈਵਾਨੀ ਵੀ ਮੰਨਦੇ ਹੈਗੇ ਆ। ਇਸ ਲਈ ਜਦੋਂ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਚੀਨੀ ਮੰਨਦੇ ਹੀ ਆ, ਸੋ ਜੇਕਰ ਚਾਈਨਾ ਵਾਲਿਆਂ ਨੇ ਉਹਦੇ ਤੇ ਹਮਲਾ ਵੀ ਕਰਕੇ ਉੱਥੇ ਕਬਜ਼ਾ ਵਗੈਰਾ ਕਰ ਲਿਆ ਤਾਂ ਇਹ ਲੋਕ ਮੈਨੂੰ ਲੱਗਦਾ ਕੋਈ ਬਾਹਲਾ ਇਤਰਾਜ਼ ਨਹੀਂ ਜਤਾਊਗੇ। ਤਾਈਵਾਨ ਸਾਰੀ ਦੁਨੀਆ ਲਈ ਇੰਨਾ ਮਹੱਤਵਪੂਰਨ ਖਾਸ ਕਿਉਂ ਹੈਗਾ ਆ? ਜੇ ਮੈਂ ਤੁਹਾਨੂੰ ਦੱਸਾਂ, ਆਹ ਜਿਹੜੇ ਲੈਪਟਾਪ, ਮੋਬਾਈਲਾਂ ਜਾਂ ਹੋਰ ਜਿਹੜਾ ਇਲੈਕਟ੍ਰੋਨਿਕ ਸਮਾਨ ਹੈਗਾ, ਉਹਦੇ ਵਿੱਚ ਜਿਹੜੀਆਂ ਇਹ ਚਿਪਸ ਪੈਂਦੀਆਂ ਹੈਗੀਆਂ ਜਾਂ ਸੈਮੀ ਕੰਡਕਟਰ ਪੈਂਦੇ ਹੈਗੇ ਆ, ਉਹ 65% ਲਗਭਗ ਤਾਈਵਾਨ ਦੇ ਵਿੱਚ ਬਣਦੇ ਹੈਗੇ ਆ। TSMC ਇਹਨਾਂ ਦੀ ਕੰਪਨੀ ਹੈਗੀ ਆ। ਇਹ 65% ਜਿਹੜੇ ਇਹ ਸੈਮੀ ਕੰਡਕਟਰ ਹੈਗੇ ਆ, ਉਹਨਾਂ ਤੋਂ ਬਿਨਾਂ ਇਹ ਬਹੁਤ ਸਾਰੇ ਜਿਹੜੇ ਇਲੈਕਟ੍ਰੋਨਿਕ ਆ, ਚਾਹੇ ਆਹ ਸਕਰੀਨ ਹੈਗੀ ਆ, ਚਾਹੇ ਫੋਨਸ ਹੈਗੇ ਆ, ਉਹ ਚੱਲ ਨਹੀਂ ਸਕਦੇ। 65% ਇੱਥੋਂ ਬਣਾਉਂਦੇ ਆ ਤੇ ਬਹੁਤ ਸਾਰਾ ਜਿਹੜਾ ਇਹਨਾਂ ਦਾ ਇਨਕਮ ਦਾ ਸੋਰਸ ਹੈਗਾ, ਇਹ ਸੈਮੀ ਕੰਡਕਟਰ ਹੀ ਆ। ਸੋ ਇਸ ਲਈ ਵੀ ਜਿੱਦਾਂ ਚਾਈਨਾ ਵਾਲੇ ਚਾਹੁੰਦੇ ਆ ਕਿ ਇਹ ਜਿਹੜਾ ਇਹ ਐਡੇ ਵੱਡੇ ਸੈਮੀ ਕੰਡਕਟਰ ਇਹ ਬਣਾਉਂਦੇ ਆ, ਪੂਰੀ ਦੁਨੀਆ ਦੇ ਉੱਤੇ ਆਪਾਂ ਕਬਜ਼ਾ ਕਰ ਲਈਏ, ਕਿਤੇ ਨਾ ਕਿਤੇ ਜਿਹੜੀ ਇਹ ਚਾਈਨਾ ਦੀ ਇਕਨੋਮੀ ਦੇ ਵਿੱਚ ਇਹ ਤਾਈਵਾਨ ਵਾਧਾ ਹੀ ਕਰੂਗਾ। ਜੇਕਰ ਅਸੀਂ ਚੀਨ ਤੇ ਇਹ ਤਾਈਵਾਨ ਦਾ ਜਿਹੜੀ ਫੌਜੀ ਸ਼ਕਤੀ ਹੈਗੀ ਆ, ਉਹਦਾ ਵੀ ਆਪਸ ਚ ਮੁਲਾਂਕਣ ਕਰੀਏ ਤਾਂ ਜਿਹੜੀ ਚੀਨ ਕੋਲ ਕੁੱਲ ਫੌਜ ਹੈਗੀ ਆ, ਉਹ 20,35,000 ਆ ਤੇ ਤਾਈਵਾਨ ਦੇ ਕੋਲ 1,70,000 ਦੇ ਕਰੀਬ ਹੈਗੀ ਆ ਨਾ। ਤੇ ਥਲ ਸੈਨਾ ਲਾ ਲਓ ਜਿਹੜੀ ਹੈਗੀ ਆ, ਚੀਨ ਦੇ ਕੋਲ ਉਹ 9,65,000 ਆ ਤੇ ਤਾਈਵਾਨ ਦੇ ਕੋਲ ਜਿਹੜੀ ਹੈਗੀ ਆ 94,000 ਹੈਗਾ। ਜਲ ਸੈਨਾ ਹੈਗੀ ਆ ਜਿਹੜੀ ਚੀਨ ਵਾਲਿਆਂ ਕੋਲ 2,60,000 ਤੇ ਤਾਈਵਾਨ ਵਾਲਿਆਂ ਕੋਲ 40,000 ਆ ਜੀ। ਹਵਾਈ ਸੈਨਾ ਜਿਹੜੀ ਹੈਗੀ ਆ, ਚੀਨ ਵਾਲਿਆਂ ਕੋਲ 3,95,000, ਤਾਈਵਾਨ ਵਾਲਿਆਂ ਕੋਲ 35,000। ਜੇਕਰ ਗੱਲ ਕੀਤੀ ਜਾਵੇ ਟੈਂਕਾਂ ਦੀ ਤਾਂ ਚੀਨ ਦੇ ਕੋਲ 4800 ਆ ਤੇ ਇਹਨਾਂ ਕੋਲ 650 ਆ ਤਾਈਵਾਨ ਵਾਲਿਆਂ ਕੋਲ। ਜਹਾਜ਼ ਜਿਹੜੇ ਚੀਨ ਕੋਲ ਹੈਗੇ ਆ 3348 ਪਲੱਸ ਹੀ ਹੈਗੇ ਆ, ਇਹਨਾਂ ਦੇ ਕੋਲ ਹੈਗੇ ਆ 961 ਪਲੱਸ, ਹਨਾ ਜੀ, ਹੁਣ ਵਾਧੂ ਵੀ ਹੋ ਗਏ ਹੋਊਗੇ। ਪਣਡੁੱਬੀਆਂ ਜਿਹੜੀਆਂ ਇਹਨਾਂ ਦੇ ਕੋਲ ਹੈਗੀਆਂ 60 ਦੇ ਕਰੀਬ ਚੀਨ ਦੇ ਕੋਲ, ਇਹਨਾਂ ਦੇ ਕੋਲ 4 ਆ ਜੀ। ਆਰਟੀਲਰੀ ਹੈਗੀ ਆ ਜਿਹੜੀ ਚਾਈਨਾ ਵਾਲਿਆਂ ਕੋਲ 9550 ਤੇ ਇਹਨਾਂ ਦੇ ਕੋਲ ਤਾਈਵਾਨ ਵਾਲਿਆਂ ਕੋਲ 93। ਸੋ ਇਹ ਕਿਸੇ ਵੀ ਤਰ੍ਹਾਂ ਇਹ ਜਿਹੜਾ ਇੱਕ ਸੈਨਿਕ ਸ਼ਕਤੀ ਦੇ ਤੌਰ ਤੇ ਤਾਂ ਇਹ ਚੀਨ ਦਾ ਮੁਕਾਬਲਾ ਕਰ ਨਹੀਂ ਸਕਦੇ, ਟੈਕਨੋਲੋਜੀ ਦੇ ਪੱਖੋਂ ਵੀ ਨਹੀਂ ਕਰ ਸਕਦੇ। ਚਾਈਨਾ ਵਾਲਿਆਂ ਨੇ ਵਾਧੂ 6th generation ਤੱਕ ਵਾਲੇ ਜਿਹੜੇ ਆ ਇਹ ਜੰਗੀ ਜਹਾਜ਼ ਬਣਾ ਲਏ ਆ। ਅਮਰੀਕਾ ਵਾਲਿਆਂ ਦੇ ਜਿਹੜੇ ਏਅਰ ਬੇਸ ਹੈਗੇ ਆ, ਇਹ ਪ੍ਰਸ਼ਾਂਤ ਇਹ ਮਹਾਸਾਗਰ ਦੇ ਵਿੱਚ ਬਹੁਤ ਇਹਨਾਂ ਦੇ ਏਅਰ ਬੇਸ ਹੈਗੇ ਆ। ਸਾਊਥ ਕੋਰੀਆ ਦੇ ਵਿੱਚ ਦੋ ਹੈਗੇ ਆ, ਜਾਪਾਨ 'ਚ ਤਿੰਨ ਹੈਗੇ ਆ। ਇੱਥੇ ਜਿਹੜਾ ਇਹਨਾਂ ਦਾ ਟਾਪੂ ਹੈਗਾ ਆ ਲਾਗੇ ਹੀ ਤਾਈਵਾਨ ਦੇ, ਉੱਥੇ ਦੋ ਹੈਗੇ ਆ। ਆਹ ਗੁਆਮ ਦੇ ਵਿੱਚ ਇਹਨਾਂ ਦਾ ਹੈਗਾ, ਫਿਲੀਪਾਈਨਸ ਦੇ ਵਿੱਚ ਹੈਗੇ ਆ, ਇਸ ਤਰ੍ਹਾਂ ਲੈ ਕੇ ਮਲੇਸ਼ੀਆ ਦੇ ਵਿੱਚ ਹੈਗਾ। ਇੱਥੇ ਇਹਨਾਂ ਦੇ ਬਹੁਤ ਸਾਰੇ ਏਅਰ ਬੇਸ ਹੈਗੇ ਆ। ਜੇ ਮੈਂ ਗੱਲ ਕਰਾਂ ਆਹ ਗੁਆਮ ਟਾਪੂ, ਛੋਟਾ ਜਿਹਾ ਟਾਪੂ ਆ, ਇੱਥੇ ਵੀ ਇਹਨਾਂ ਦਾ ਬੜਾ ਤਕੜਾ ਏਅਰ ਬੇਸ ਹੈਗਾ ਆ ਇਹ ਅਮਰੀਕਾ ਵਾਲਿਆਂ ਦਾ। B2 bomber ਜਹਾਜ਼ ਉੱਥੇ ਈਰਾਨ ਦੇ ਵਿੱਚ ਜਿਹੜੀਆਂ ਇਹ ਜਿੱਥੇ ਪਰਮਾਣੂ ਪਲਾਂਟ ਸੀਗੇ ਈਰਾਨ ਦੇ, ਉਹਦੇ ਉੱਤੇ ਭੇਜਿਆ ਸੀਗਾ ਇਹਨਾਂ ਨੇ, ਜਿੱਥੇ ਜਾ ਕੇ ਇਹਨੇ ਬੰਕਰ ਬਸਟਰ ਬੰਬ ਸਿੱਟੇ ਸੀਗੇ। ਇਹ B2 bomb ਇਹ ਵੀ ਜਿਹੜਾ ਸੀਗਾ ਇਹ ਗੁਆਮ, ਜਿਹੜਾ ਮੈਂ ਤੁਹਾਨੂੰ ਦਿਖਾ ਲਿਆ, ਉਹ ਇਹ ਟਾਪੂ ਜਿਹੜਾ ਹੈਗਾ ਉੱਥੋਂ ਹੀ ਉੱਡ ਕੇ ਗਿਆ ਸੀਗਾ। ਸੋ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਏਅਰ ਫੋਰਸ ਹੈਗੀ ਆ, ਉਹਨਾਂ ਦਾ ਤਾਂ ਪੂਰਾ ਦਬਦਬਾ ਹੈਗਾ ਹੀ ਆ ਇਹ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ। ਸੋ ਤਾਈਵਾਨ ਕਿਸੇ ਵੀ ਤਰ੍ਹਾਂ ਚਾਈਨਾ ਦਾ ਮੁਕਾਬਲਾ ਨਹੀਂ ਕਰ ਸਕਦਾ। ਅਮਰੀਕਾ ਦੀ ਮਦਦ ਦੇ ਨਾਲ ਇਹ ਥੋੜਾ ਚਿਰ ਜ਼ਰੂਰ ਟਿਕ ਸਕਦੇ ਹੈਗੇ, ਉਹ ਉਹਨਾਂ ਨੂੰ ਅਸਲਾ ਵਗੈਰਾ ਦਊਗੇ। ਸੋ ਇਸ ਤਰੀਕੇ ਦੇ ਨਾਲ। ਸੋ ਜੇ ਮੈਂ ਗੱਲ ਕੀਤੀ ਜਿਹੜੀ ਉਹ ਆਪਣੇ ਫੌਜੀ ਸੈਨਾ ਇੱਥੇ ਉਤਾਰੂਗੇ, ਫੌਜੀ ਸੈਨਾ ਅਮਰੀਕਾ ਵਾਲੇ ਜਿਹੜੇ ਆਪਣੇ ਬੰਦਿਆਂ ਨੂੰ ਉੱਥੇ ਨਹੀਂ ਭੇਜੂਗੇ। ਯੂਕਰੇਨ ਦੇ ਵਿੱਚ ਵੀ ਨਹੀਂ ਭੇਜੀ ਹੈਗੀ। ਇਜ਼ਰਾਈਲ 'ਚ ਜਿਹੜਾ ਹੁਣ ਰੌਲਾ ਪਿਆ ਸੀਗਾ ਇਹ ਈਰਾਨ ਦਾ, ਜਾਂ ਇਜ਼ਰਾਈਲ ਦੇ ਹੋਰ ਕਿਸੇ ਨਾਲ ਵੀ ਰੌਲਾ ਪਈ ਜਾਏ, ਭਾਵੇਂ ਅਮਰੀਕਾ ਦਾ ਉਹ ਬਹੁਤ ਫਰੈਂਡਲੀ ਦੇਸ਼ ਹੈਗਾ, ਪਰ ਅਮਰੀਕਾ ਵਾਲੇ ਉੱਥੇ ਜਿਹੜੇ ਆਪਣੇ ਸੈਨਾ ਨੂੰ ਅੱਗੇ ਨਹੀਂ ਕਰਦੇ ਹੈਗੇ, ਥਲ ਸੈਨਾ ਨੂੰ ਜਾਣੀ ਕਿ ਉਹ ਵਿੱਚ ਨਹੀਂ ਭੇਜਦੇ ਹੈਗੇ। ਹਾਂ, ਆਪਣੀ ਹਵਾਈ ਜਿਹੜੇ ਹੈਗੇ ਆ ਉਹਨਾਂ ਦੇ ਹਵਾਈ ਜਹਾਜ਼ ਜਾਂ ਏਅਰ ਫੋਰਸ ਨੂੰ ਉਹ ਜ਼ਰੂਰ ਭੇਜ ਸਕਦੇ ਆ, ਪਰ ਜਿਹੜਾ ਕਿਸੇ ਵੀ ਦੇਸ਼ ਤੇ ਕਬਜ਼ਾ ਕਰਨਾ, ਉਹਦੇ ਲਈ ਤਾਂ ਤੁਹਾਨੂੰ ਜਿਹੜੀ ਥਲ ਸੈਨਾ ਹੈਗੀ ਆ ਉਹਨੂੰ ਉੱਥੇ ਭੇਜਣਾ ਜ਼ਰੂਰੀ ਆ। ਟਰੰਪ ਨੇ ਵੀ ਪਿੱਛੇ ਜਿਹੇ ਪੁੱਛਿਆ ਸੀਗਾ ਕਿ ਜੇ ਤਾਈਵਾਨ ਦੇ ਉੱਤੇ ਹਮਲਾ ਕਰ ਦਿੱਤਾ ਚਾਈਨਾ ਨੇ, ਤਾਂ ਜਿਹੜੇ ਇਹਦੇ ਲਾਗੇ ਛਾਗੇ ਵਾਲੇ ਸਾਡੇ ਫਰੈਂਡਲੀ ਦੇਸ਼ ਹੈਗੇ ਆ, ਅਮਰੀਕਾ ਦੇ ਫਰੈਂਡ ਵਾਲੇ ਦੇਸ਼ ਹੈਗੇ ਆ, ਇਹ ਜਾਪਾਨ ਵਾਲੇ ਹੈਗੇ ਆ ਜਾਂ ਆਸਟ੍ਰੇਲੀਆ ਵਾਲਾ ਹੈਗਾ ਆ, ਵੀ ਇਹ ਤੁਸੀਂ ਕੀ ਹਮਲਾ ਕਰੋਗੇ ਇਹ ਚਾਈਨਾ ਦੇ ਉੱਤੇ? ਜਵਾਬ ਤਾਂ ਇਹਨਾਂ ਦੋਨਾਂ ਚੋਂ ਕਿਸੇ ਨੇ ਨਹੀਂ ਦਿੱਤਾ। ਥੋੜੇ ਦਿਨ ਬਾਅਦ ਜਿਹੜਾ ਆਸਟ੍ਰੇਲੀਆ ਦਾ ਇਹ ਪੀਐਮ ਹੈਗਾ ਐਂਥਨੀ, ਇਹ ਤਾਂ ਚਾਈਨਾ ਗਏ ਹੋਏ ਸੀਗੇ, ਉੱਥੇ ਏਦਾਂ ਪਾਂਡੇ ਪੂੰਡੇ ਦੇਖਦੇ ਸੀਗੇ, ਅਗਲੇ ਖੁਸ਼ ਹੋ ਕੇ ਫੋਟੋਆਂ ਖਿਚਾ ਰਹੇ ਸੀਗੇ। ਸੋ ਦੂਸਰੇ ਦੀ ਲੜਾਈ ਦੇ ਵਿੱਚ ਮੈਨੂੰ ਨਹੀਂ ਲੱਗਦਾ ਅੱਜ ਦੇ ਸਮੇਂ ਕੋਈ ਇਹ ਪੈਣਾ ਚਾਹੁੰਦਾ ਆ ਚੰਗੀ ਤਰ੍ਹਾਂ ਵਿੱਚ। ਹਾਂ, ਬਾਹਰੋਂ ਹੈਲਪ ਕਰੀ ਜਾਊਗੇ, ਪੈਸੇ ਦੇ ਕੇ, ਹਥਿਆਰ ਦੇ ਕੇ, ਉਹ ਗੱਲ ਅਲੱਗ ਆ। ਜੇ ਮੂਹਰੇ ਚਾਈਨਾ ਆ, ਜਿਹਦੀ ਜੁੱਤੀ ਪਹਿਲਾਂ ਹੀ ਬਹੁਤ ਵੱਡੀ ਆ, ਉਹਦੇ ਖਿਲਾਫ ਕੋਈ ਜਾਊਗਾ, ਇੰਨਾ ਸੌਖਾ ਨਹੀਂਗਾ। ਜਿਹੜੀ ਨਵੀਂ ਜਨਰੇਸ਼ਨ ਆ, ਜ਼ੈਡ ਜਨਰੇਸ਼ਨ ਜਿਹਨੂੰ ਕਹਿੰਦੇ ਆ ਨਾ, ਮੈਨੂੰ ਵੀ ਨਹੀਂ ਪਤਾ ਇਹ ਜ਼ੈਡ ਜਨਰੇਸ਼ਨ ਕਹਿੰਦੇ ਆ ਜਿਹੜੀ ਅੱਜ ਕੱਲ੍ਹ ਦੀ ਹੁੰਦੀ ਆ। ਸੋ ਉਹ ਵਾਲੀ ਜਿਹੜੀ ਜਨਰੇਸ਼ਨ ਹੈਗੀ ਆ, ਉਹ ਅਮਰੀਕਾ ਦੇ ਵਿੱਚ ਜਿਹੜੀ ਆ ਉਹ ਮਿਲਟਰੀ ਦੇ ਵਿੱਚ ਜਾਂ ਆਰਮੀ ਦੇ ਵਿੱਚ ਉਹ ਜਾਣਾ ਨਹੀਂ ਚਾਹੁੰਦੀ। ਉਹਨਾਂ ਦਾ ਸਭ ਤੋਂ ਲੈਸ ਇੰਟਰਸਟ ਹੈਗਾ ਆ ਮਿਲਟਰੀ ਦੇ ਵਿੱਚ ਜਾਣਾ।
ਇਹ ਅਮਰੀਕਾ ਦੀ ਗੱਲ ਨਹੀਂ ਗੀ, ਵੈਸੇ ਆਸਟ੍ਰੇਲੀਆ ਜਾਂ ਹੋਰ ਜਿਹੜੇ ਯੂਰਪ ਦੇ ਦੇਸ਼ ਹੈਗੇ ਆ, ਉਹ ਇਸ ਵੇਲੇ ਜਿਹੜੀ ਇਹ ਸ਼ਾਰਟੇਜ ਹੈਗੀ ਆ, ਬੰਦਿਆਂ ਦੀ ਸ਼ਾਰਟੇਜ, ਉਹ ਮਿਲਟਰੀ ਦੇ ਵਿੱਚ ਉਹ ਫੇਸ ਕਰ ਰਹੇ ਆ ਬਹੁਤ ਵੱਡੇ ਲੈਵਲ ਤੇ। ਜਿਹੜੀ ਇਹ ਬੰਦਿਆਂ ਦੀ ਜਿਹੜੀ ਕਮੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਦੇਖੀ ਜਾਊਗੀ। ਸੋ ਬਹੁਤ ਸਾਰੇ ਦੇਸ਼ ਹੈਗੇ ਆ ਜਿਹੜੇ ਡਿਵੈਲਪ ਹੈਗੇ ਆ, ਜਿਹੜੇ ਇਹ ਬੰਦਿਆਂ ਨੂੰ ਰਿਪਲੇਸ ਕਰਕੇ, ਯਾਨੀ ਕਿ ਇਹ ਰੋਬੋਟ ਵਗੈਰਾ ਜਾਂ ਐਦਾਂ ਦੇ ਚੀਜ਼ਾਂ ਤੇ ਜ਼ਿਆਦਾ ਵਰਕ ਕਰ ਰਹੇ ਆ, ਤਾਂ ਜੋ ਇਹ ਬੰਦਿਆਂ ਨੂੰ ਯਾਨੀ ਕਿ ਆਰਮੀ ਦੇ ਵਿੱਚੋਂ ਰਿਪਲੇਸ ਕੀਤਾ ਜਾ ਸਕੇ। ਪਰ ਮੈਨੂੰ ਲੱਗਦਾ ਇੱਕ ਬੰਦੇ ਨੂੰ, ਹਿਊਮਨ ਨੂੰ ਆਰਮੀ ਦੇ ਵਿੱਚੋਂ ਰਿਪਲੇਸ ਨਹੀਂ ਕੀਤਾ ਜਾ ਸਕਦਾ, ਚਾਹੇ ਜਿੱਡੀ ਮਰਜ਼ੀ ਟੈਕਨੋਲੋਜੀ ਆ ਜਾਏ, ਚਾਹੇ ਜਿੱਡੇ ਮਰਜ਼ੀ ਰੋਬੋਟ ਆ ਜਾਣ। ਜੋ ਇੱਕ ਬੰਦਾ ਕਰ ਸਕਦਾ ਹੈ ਇਹ ਜੰਗ ਦੇ ਮੈਦਾਨ ਦੇ ਵਿੱਚ, ਉਹ ਇੱਕ ਰੋਬੋਟ ਨਹੀਂ ਕਰ ਸਕਦਾ, ਭਾਵੇਂ ਜਿੱਡੀ ਮਰਜ਼ੀ ਟੈਕਨੋਲੋਜੀ ਆ ਜਾਏ। ਸੋ ਇਸ ਲਈ ਜਿਹੜਾ ਇੱਕ ਬੰਦਿਆਂ ਦੀ ਜਿਹੜੀ ਸ਼ਾਰਟੇਜ ਹੈਗੀ ਆ, ਦੁਨੀਆ ਭਰ ਦੀਆਂ ਜਿਹੜੀਆਂ ਆਰਮੀਜ਼ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਵਿੱਚ ਵੱਡੇ ਲੈਵਲ ਤੇ ਦੇਖਣ ਨੂੰ ਮਿਲੂਗੀ। ਅਮਰੀਕਾ ਦਾ ਜਿਹੜਾ ਇਤਿਹਾਸ ਵੀ ਹੈਗਾ, ਉਹਦੇ ਵਿੱਚ ਵੀ ਇਹਨੇ ਜਿਹੜੇ ਆਪਣੇ ਆਰਮੀ ਵਾਲੇ ਬੰਦੇ ਹੈਗੇ ਆ, ਉਹ ਬਹੁਤ ਗਵਾਏ ਹੈਗੇ ਆ। ਇਸ ਲਈ ਵੀ ਉਹ ਜਿਹੜਾ ਇੱਕ ਤਰ੍ਹਾਂ ਦੇ ਨਾਲ ਆਪਣੀ ਆਰਮੀ ਹੈਗੀ ਆ ਜ਼ਮੀਨੀ ਤੌਰ ਤੇ ਕਿਸੇ ਵੀ ਦੇਸ਼ ਦੇ ਵਿੱਚ ਉਤਾਰਨ ਤੋਂ ਬਹੁਤ ਘਬਰਾਉਂਦੇ ਹੈਗੇ ਆ। ਜਿਹੜਾ ਹੁਣ ਲੇਟੈਸਟ ਹੀ ਇਤਿਹਾਸ ਹੈਗਾ ਇਹਨਾਂ ਦਾ 2001 ਤੋਂ ਲੈ ਕੇ 2021 ਤੱਕ ਦਾ, ਜਿਹੜਾ ਇਹ ਅਫਗਾਨਿਸਤਾਨ ਦੇ ਵਿੱਚ ਇਹਨਾਂ ਨੇ ਦੇਖਿਆ, ਇਹਨਾਂ ਦੇ ਜਿਹੜੇ ਆਪਣੇ ਮਿਲਟਰੀ ਵਾਲੇ ਸੀਗੇ, ਉਹ ਵੀ ਲਗਭਗ 2500 ਦੇ ਕਰੀਬ ਜਿਹੜੇ ਇੱਥੇ ਮਰੇ ਸੀਗੇ। ਬਹੁਤ ਸਾਰੇ ਜਿਹੜੇ ਸੀਗੇ ਉਹ ਜ਼ਖਮੀ ਵੀ ਹੋਏ, 2000 ਦੇ ਕਰੀਬ ਜਿਹੜੇ ਉਮਰ ਭਰ ਲਈ ਜਾਣੀ ਕਿ ਅਪੰਗ ਹੋ ਗਏ। ਇਸੇ ਤਰ੍ਹਾਂ ਜਿਹੜਾ ਇਰਾਕ ਦੇ ਵਿੱਚ ਇਹਨਾਂ ਦਾ ਯੁੱਧ ਹੋਇਆ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਲਗਭਗ 4500 ਦੇ ਕਰੀਬ ਜਿਹੜੇ ਆਪਣੇ ਆਰਮੀ ਵਾਲੇ ਬੰਦੇ ਸੀਗੇ ਉਹ ਗਵਾ ਲਏ ਸੀਗੇ ਇਹ USA ਨੇ। ਸੋ ਇਸ ਤੋਂ ਪਹਿਲਾਂ ਜਿਹੜਾ ਵੀਅਤਨਾਮ ਦੇ ਵਿੱਚ ਇਹਨਾਂ ਦਾ ਜੰਗ ਹੋਈ ਸੀਗੀ, ਜਿਹੜਾ ਕਿ ਬਹੁਤ ਸਾਲ ਚੱਲੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਨੁਕਸਾਨ ਆਪਣੇ ਜਿਹੜੇ ਸੈਨਾ ਸੀਗੇ ਜਾਂ ਸੋਲਜਰ ਸੀਗੇ ਉਹਨਾਂ ਦਾ ਝੱਲਿਆ ਸੀਗਾ। ਤੇ USA ਦੇ ਲਗਭਗ 58,000 ਤੋਂ ਇਹ ਜ਼ਿਆਦਾ ਹੀ ਜਿਹੜੇ ਸੈਨਿਕ ਸੀਗੇ ਉਹਨਾਂ ਦੀ ਮੌਤ ਹੋਈ ਸੀ। ਬਹੁਤ ਸਾਰੇ ਜਿਹੜੇ ਸੀਗੇ ਜ਼ਿੰਦਗੀ ਭਰ ਲਈ ਅਪੰਗ ਹੋ ਗਏ ਸੀਗੇ। ਸੋ ਇਸ ਲਈ ਜਿਹੜੇ ਇਤਿਹਾਸ ਤੋਂ ਇਹ ਪੂਰਾ ਸਬਕ ਲੈਂਦੇ ਹੈਗੇ ਆ। ਸੋ ਇਹ ਕਦੀ ਵੀ ਜਿਹੜਾ ਹੈਗਾ ਤਾਈਵਾਨ ਦੇ ਵਿੱਚ ਜਿਹੜਾ ਜ਼ਮੀਨੀ ਤੌਰ ਤੇ ਕਦੀ ਵੀ ਆਪਣੀ ਜਿਹੜੀ ਆਰਮੀ ਨਹੀਂ ਭੇਜੂਗੇ। ਹਾਂ, ਹਵਾਈ ਜਹਾਜ਼ਾਂ ਰਾਹੀਂ ਉੱਥੇ ਬੰਬ ਵਗੈਰਾ ਸਿੱਟੀ ਜਾਊਗੇ ਚਾਈਨਾ ਦੇ ਵਿੱਚ, ਪਰ ਚਾਈਨਾ ਨੇ ਵੀ ਬਹੁਤ ਤਰੱਕੀ ਕਰ ਲਈ ਆ, ਉਹਨਾਂ ਕੋਲ ਵੀ ਵਾਧੂ ਜਹਾਜ਼ ਹੈਗੇ ਆ। ਗੱਲ ਕਰੀਏ ਕਿਸੇ ਵੀ ਦੇਸ਼ ਦੇ ਉੱਤੇ ਕਬਜ਼ਾ ਕਰਨਾ, ਜ਼ਮੀਨੀ ਤੌਰ ਤੇ ਉੱਥੇ ਜਾ ਕੇ ਕਬਜ਼ਾ ਕਰਨਾ, ਉਹਦੇ ਲਈ ਤੁਹਾਨੂੰ ਜਿਹੜੀ ਥਲ ਸੈਨਾ ਹੁੰਦੀ ਆ ਉਹਦੀ ਬਹੁਤ ਜ਼ਰੂਰਤ ਹੁੰਦੀ ਆ। ਸੋ ਅਮਰੀਕਾ ਨੇ ਇਹ ਚੀਜ਼ ਅਫਗਾਨਿਸਤਾਨ ਦੇ ਵਿੱਚ ਵੀ ਕਰਕੇ ਦੇਖੀ ਆ। ਬੇਸ਼ੱਕ ਉਹਨਾਂ ਦੇ ਕੋਲ ਟੈਕਨੋਲੋਜੀ ਵਾਧੂ ਸੀਗੀ, ਉੱਤੋਂ ਡਰੋਨ ਵਗੈਰਾ ਨਾਲ ਉਹ ਆਪਣੇ ਸਾਰੇ ਸਿੱਟਦੇ ਸੀਗੇ ਬੰਬ ਵਗੈਰਾ, ਕਿ ਜਾਂ ਜੀਓਗ੍ਰਾਫਿਕ ਜਿਹੜੀ ਇੱਕ ਲੋਕੇਸ਼ਨ ਹੈਗੀ ਆ ਇਹ ਅਫਗਾਨਿਸਤਾਨ ਦੀ, ਜਾਂ ਇੱਕ ਬਣਤਰ ਹੈਗੀ ਆ, ਕੁਦਰਤੀ ਬਣਤਰ ਅਫਗਾਨਿਸਤਾਨ ਦੀ, ਕਿੱਡੇ ਕਿੱਡੇ ਪਹਾੜ ਹੈਗੇ ਆ, ਉਹਦੇ ਵਿੱਚ ਜਿਹੜੇ ਬੰਦੇ ਉਹ ਲੁਕ ਜਾਂਦੇ ਹੈਗੇ ਆ। ਇਸੇ ਤਰ੍ਹਾਂ ਵੀਅਤਨਾਮ ਦੇ ਵਿੱਚ ਬਹੁਤ ਸਾਰੇ ਜੰਗਲ ਸੀਗੇ, ਤੋਂ ਜੰਗਲਾਂ ਦੇ ਥੱਲੇ ਥੱਲੇ ਹੀ ਯਾਨੀ ਕਿ ਉਹਨਾਂ ਨੇ ਕੱਢੀਆਂ ਹੋਈਆਂ ਸੀਗੀਆਂ ਸੁਰੰਗਾਂ, ਜਿਨ੍ਹਾਂ ਨਾਲ ਇਹਨਾਂ ਦੀ ਲੜਾਈ ਚੱਲਦੀ ਸੀ। ਸੋ ਇਹਨਾਂ ਨੂੰ ਪਤਾ ਨਹੀਂ ਲੱਗਦਾ ਸੀਗਾ ਕਿ ਇਹ ਕਿੱਥੋਂ ਕੋਈ ਆ ਕੇ ਗੋਲੀ ਮਾਰ ਜਾਂਦਾ ਸੀਗਾ ਨਾ।
ਇੱਦਾਂ ਹੀ ਅਫਗਾਨਿਸਤਾਨ ਦੇ ਵਿੱਚ ਵੀ ਜਿੰਨੇ ਮਰਜ਼ੀ ਇਹਨਾਂ ਨੇ ਨੁਕਸਾਨ ਕੀਤਾ ਉਹਨਾਂ ਦਾ, ਪਰ ਉਹ ਜਿਹੜੇ ਇਹ ਪਹਾੜਾਂ ਪੂੜਾਂ ਦੇ ਵਿੱਚ ਗੁਫਾ ਬਣਾਈਆਂ ਹੁੰਦੀਆਂ ਸੀਗੀਆਂ, ਅਲ ਕਾਇਦਾ ਵਾਲੇ ਕਿੰਨਾ ਚਿਰ ਉੱਥੇ ਲੁਕੇ ਲਾਕੇ ਰਹੇ। ਸੋ ਡਰੋਨ ਬੇਸ਼ੱਕ ਆਊ ਕੇ ਉੱਥੇ ਬੰਬ ਸਿੱਟਦਾ ਸੀਗਾ, ਪਰ ਉਹ ਆਹ ਰਫਲਾਂ ਜਿਹੀਆਂ ਦੇ ਨਾਲ ਹੀ ਬੈਠੇ ਬੈਠੇ ਕਈ ਵਾਰੀ ਇਹਨਾਂ ਦੇ ਹੈਲੀਕਾਪਟਰਾਂ ਦੇ ਤੱਕ ਨੂੰ ਨਿਸ਼ਾਨਾ ਬਣਾ ਜਾਂਦੇ ਸੀਗੇ। ਸੋ ਇਸ ਤਰ੍ਹਾਂ ਜਿਹੜੀ ਇਹ ਕੁਦਰਤ ਦੀ ਬਣਤਰ ਆ, ਦੇਸ਼ਾਂ ਦੀ ਲੋਕੇਸ਼ਨ ਹੈਗੀ ਆ, ਇਹ ਭੂਗੋਲਿਕ ਬਣਤਰ ਹੈਗੀ ਆ, ਉਹਨੂੰ ਨਹੀਂ ਹਰਾਇਆ ਜਾ ਸਕਦਾ। ਜਿਹੜੇ ਉੱਥੋਂ ਦੇ ਮੌਜੂਦਾ ਲੋਕ ਰਹਿਣੇ ਵਾਲੇ ਹੁੰਦੇ ਆ, ਉਹ ਵਾਲਾ ਜਿਹੜਾ ਇੱਕ ਲੋਕੇਸ਼ਨ ਹੁੰਦੀ ਆ, ਉਹ ਸਥਿਤੀ ਹੁੰਦੀ ਆ ਭੂਗੋਲਿਕ, ਉਹਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ। ਉਹਨਾਂ ਨੂੰ ਪਤਾ ਕਿੱਥੇ ਪਹਾੜ ਆ, ਕਿੱਥੇ ਇੱਥੇ ਨਦੀ ਆ, ਕਿੱਥੇ ਪਲੇਨ ਏਰੀਆ, ਉਹ ਸਾਰੇ ਉੱਥੋਂ ਵਾਕਫ ਹੁੰਦੇ ਆ। ਸੋ ਉਹਨਾਂ ਲਈ ਉਸ ਜਗ੍ਹਾ ਦੇ ਉੱਤੇ ਲੜਨਾ ਸੌਖਾ ਹੁੰਦਾ ਆ। ਸੋ ਇਸ ਲਈ ਜਿਹੜੇ ਤਾਈਵਾਨ ਵਾਲੇ ਲੋਕ ਹੈਗੇ ਆ, ਉਹ ਆਪਣੇ ਲਈ ਤਾਂ ਉੱਥੇ ਲੜ ਸਕਦੇ ਹੈਗੇ ਆ, ਪਰ ਜੇ ਕਹਿ ਲਈਏ ਅਮਰੀਕਾ ਵਾਲੇ ਇੱਥੇ ਭੇਜੂਗੇ, ਇਹਨਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਜੋ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਪੂਰੀ ਹਿਸਟਰੀ ਵੀ ਹੈਗੀ ਆ। ਸੋ ਉਹ ਕਦੀ ਵੀ ਉੱਥੇ ਆਪਣੀ ਇਹ ਥਲ ਸੈਨਾ ਨੂੰ ਨਹੀਂ ਭੇਜੂਗੇ ਜ਼ਮੀਨੀ ਤੌਰ ਤੇ, ਉੱਪਰੋਂ ਉਹ ਹਮਲਾ ਕਰੀ ਜਾਊਗੇ, ਉਹ ਗੱਲ ਅਲੱਗ ਹੈਗੀ ਆ। ਪਰ ਚਾਈਨਾ ਵਾਲੇ ਜੇਕਰ ਤਾਈਵਾਨ ਦੇ ਉੱਤੇ ਹਮਲਾ ਕਰਦੇ ਆ ਤਾਂ ਉਹ ਉਹਨੂੰ ਕਬਜ਼ੇ ਦੇ ਵਿੱਚ ਲੈ ਸਕਦੇ ਆ। ਬਹੁਤ ਸਾਰੇ ਲੋਕ ਜਿਹੜੇ ਤਾਈਵਾਨ ਦੇ ਹੀ ਹੈਗੇ ਆ, ਉਹ ਵੀ ਅੰਦਰ ਖਾਤੀ ਕਿਤੇ ਨਾ ਕਿਤੇ ਚਾਈਨਾ ਦੇ ਪੱਖ ਦੇ ਹੈਗੇ ਆ। ਜੇਕਰ ਵਧੀਆ ਲੱਗਦੀ ਹੁੰਦੀ ਆ ਜਾਣਕਾਰੀ ਤਾਂ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੱਕ ਤਰ੍ਹਾਂ ਦੇ ਨਾਲ ਉਤਸ਼ਾਹ ਜਿਹਾ ਮਿਲਦਾ ਆ ਇਹ ਕਮੈਂਟ ਦੇਖ ਕੇ ਤੁਹਾਡੇ। ਜੇਕਰ ਕੁਝ ਕਮੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।